ਮੇਰੀ C M ਸਾਹਿਬ ਨਾਲ ਤੁਹਾਡੇ ਬਾਰੇ ਗੱਲ ਹੋ ਰਹੀ ਸੀ, ਭਗਵੰਤ ਮਾਨ ਜੀ ਨਾਲ। ਉਹ ਕਹਿੰਦੇ ਵੀ ਤੁਹਾਡੀਆਂ ਇੱਕ ਦਿਨ ਗੱਲਾਂ ਛਿੜ ਪਈਆਂ, ਕਹਿੰਦੇ ਯਾਰ ਮ- ਮਤਲਬ ਸੰਤ ਬੰਦਾ ਹੈ, ਕਹਿੰਦੇ ਮੈਂ ਤੁਹਾਨੂੰ ਸੰਤ ਸਾਦਾ ਹੁੰਦਾ। ਕਹਿੰਦੇ ਇੱਕ ਵਾਰੀ ਅਸੀਂ ਬੰਬੇ, ਕੋਈ ਤੁਸੀਂ ਗਏ ਹੋਵੋਗੇ ਇਕੱਠੇ, ਕਹਿੰਦੇ ਅਸੀਂ ਬੰਬੇ ਗਏ ਮੈਂ ਤੇ ਹਰਮਨ, ਕਹਿੰਦੇ ਕੋਈ ਫਿਲਮ ਦੀ ਡਬਿੰਗ ਸੀ। ਕਹਿੰਦੇ ਉਹ ਮੈਨੂੰ ਆਂਦੇ ਜੀ ਹਰਮਨ ਜੀ ਕਹਾਂ ਪੇ ਆ? ਕਹਿੰਦੇ ਮੈਂ ਕਿਹਾ ਨੇੜੇ ਤੇੜੇ ਕੋਈ ਗੁਰਦੁਆਰਾ ਵੇਖ ਲਓ, ਉੱਥੇ ਬੈਠਾ ਭਗਤੀ ਕਰੀ ਜਾਂਦਾ ਹੋਣਾ।
ਉਹ ਨਹੀਂ ਜੀ, ਉਹ ਸੰਤ ਬਣਨਾ ਤਾਂ ਬਹੁਤ ਵੱਡੀ ਦੂਰ ਦੀਆਂ ਗੱਲਾਂ, ਪਰ ਜ਼ਿੰਦਗੀ ਦੇ ਵਿੱਚ ਤੁਸੀਂ ਕਹੋਗੇ ਮੈਂ ਹਾਂ, ਮੇਰਾ ਇਹ ਸੁਭਾਅ ਹੁੰਦਾ ਵੀ ਗੁਰਦੁਆਰੇ ਜਾ ਕੇ ਜੇ ਤੁਸੀਂ ਆਰਟ ਆਫ ਲਿਵਿੰਗ ਤੁਸੀਂ ਮੱਥੇ ਮਾਰਦੇ ਫਿਰਦੇ ਹੋ, ਮੈਨੂੰ ਲੱਗਦਾ ਐਡ ਵੀ ਬਹੁਤ ਆਉਂਦੀ ਆ, ਜੋ ਤੁਹਾਨੂੰ ਜਿਉਣਾ ਸਿਖਾਈ ਉਦੋਂ ਵੱਡੀ। ਮੈਂ ਇਹ ਨਹੀਂ ਕਹੂੰਗਾ ਗੁ- ਗੁਰਬਾਣੀ ਉਹ ਸਿਖਾਉਂਦੀ ਆ, ਚਾਹੇ ਤੁਸੀਂ ਮੰਦਿਰ 'ਚ ਵਗ ਜਾਓ ਗੱਲ ਉੱਥੇ ਵੀ ਉਹੀ ਹੁੰਦੀ ਆ, ਮਸਜਿਦ ਦੇ ਵਿੱਚ ਵਗ ਜਾਓ ਗੱਲ ਉੱਥੇ ਵੀ ਉਹੀ ਹੁੰਦੀ ਆ।
ਹੂੰ
ਉਹ ਮੇਰਾ ਸੁਭਾਅ ਸੀ ਵੀ ਪਰਮਾਤਮਾ ਦੀਆਂ ਗੱਲਾਂ ਪੂਰੀਆਂ ਸੱਚੀਆਂ ਨੇ। ਕਿਸੇ ਟਾਈਮ ਮੈਂ ਪੜ੍ਹਨਾ ਸ਼ੁਰੂ ਕੀਤਾ ਬੜੇ ਗੌਰ ਨਾਲ, ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕੀਤਾ, ਫਿਰ ਮੈਂ ਉਹਦੇ ਟੀਕੇ ਲੈ ਕੇ ਇਕੱਲੀ ਇਕੱਲੀ ਗੱਲ, ਉਹ ਗੱਲਾਂ ਪੂਰੀਆਂ ਮੈਨੂੰ ਲੱਗੀਆਂ ਹੈ ਵੀ ਸੱਚੀਆਂ ਨੇ।
ਹੂੰ
ਉਹੀ ਅਰਸ਼ ਤੋਂ ਫਰਸ਼ ਤੋਂ ਅਰਸ਼ ਤੇ, ਤੇ ਅਰਸ਼ ਤੋਂ ਫਰਸ਼ ਤੇ, ਵੱਡੇ ਵੱਡੇ ਮਾਣ, ਵੱਡੇ ਵੱਡੇ ਦਾਅਵੇ ਨੇ।
ਸਾਹਿਬ ਹੱਥ ਵਡਿਆਈਆਂ।
ਉਹ ਮੈਨੂੰ ਸੁਭਾਅ ਹੁੰਦਾ ਸੀ ਜਦੋਂ ਇਹ ਵਿਹਲੇ ਜਿਹੇ ਹੁੰਦੇ, ਮੈਂ ਨੇੜੇ ਤੇੜੇ ਕਿਤੇ ਦੇਖ ਲੈਂਦਾ ਵੀ ਇੱਥੇ ਏਰੀਏ 'ਚ ਗੁਰਦੁਆਰਾ ਕੋਈ ਹੈਗਾ, ਵੀ ਉੱਥੇ ਦੋ ਕੁ ਮਿੰਟ ਚਲੋ ਆਪਣੀ, ਕਈ ਵਾਰ ਮੇਰੀ ਨਹੀਂ ਬਹੁਤੇ ਲੋਕਾਂ ਦੀ ਹੋਣੀ ਆਸਥਾ ਵੀ ਉਹ ਆਪਣੇ ਮੰਮੀ ਡੈਡੀ ਕਈ ਵਾਰ ਹੁੰਦੇ ਵੀ ਸਵੇਰੇ ਚਾਰ ਵਜੇ ਉੱਠ ਕੇ, ਜਾਂ ਪਤਾ ਜੇ ਦਸ ਬਾਰਾਂ ਵਜੇ ਗੁਰਦੁਆਰੇ ਦਾ ਦੇਖਦੇ ਆ, ਕਈ ਬੰਦੇ ਪੰਜ ਵਜੇ ਵੀ ਚਲੇ ਜਾਂਦੇ ਆ।
ਹੂੰ
ਉਹ ਫਿਰ ਬਾਈ ਜੀ ਨੂੰ ਲੱਗਿਆ ਪਤਾ, ਕੁਦਰਤੀ ਉਹ ਫਿਲਮ ਸੀ ਇੱਕ ਸਾਡੀ ਬਣੀ ਬਣਦੀ, ਉਹਦੀ ਡਬਿੰਗ ਡੂਮਿੰਗ ਦਾ ਇੱਕ ਮਾਮਲੇ 'ਚ ਗਏ ਹੋਏ ਸੀ। ਉਹਨਾਂ ਨੇ ਪੁੱਛਿਆ ਵੀ ਉਹ ਕਿੱਥੇ ਗਿਆ ਗਾ? ਉਹ ਕਹਿੰਦਾ ਉਹਨੂੰ ਜਿਵੇਂ ਰੂਟੀਨ ਦਾ ਸੁਭਾਅ, ਉਹ ਬਾਹਲੀ ਵੱਡੀ ਗੱਲ ਨਹੀਂ ਸੀ ਇਹ ਵੀ ਮੈਂ ਬਹੁਤ ਵੱਡਾ ਦੇਵਤਾ ਬਣ ਗਿਆ। ਉਹ ਕਹਿੰਦਾ ਯਾਰ ਮੈਨੂੰ ਤਾਂ ਇੰਨਾ ਕੁ ਪਤਾ ਲੱਗਦਾ ਵੀ ਇੱਥੇ ਹੀ ਬੈਠਾ ਹੋਊ ਕਿਤੇ ਗੁਰਦੁਆਰਾ ਨੇੜੇ ਤੇੜੇ ਹੈਗਾ, ਵੀ ਉੱਥੇ ਚਲਿਆ ਜਾਂਦਾ ਮੱਥਾ ਟੇਕਣ।
ਹਾਂ।
ਉਹ ਗੱਲ ਇਹ ਸੀ, ਉਹ ਬਾਈ ਜੀ ਨੇ ਫਿਰ ਮੈਨੂੰ ਜਾਣ ਕੇ ਉਹ ਕਿੱਥੇ ਫਿਰਦੇ ਹੋ, ਜ਼ਿਆਦਾ ਧਾਰਮਿਕ ਮਤਲਬ ਮੰਨ ਲਿਆ।
ਤੁਹਾਡੀ ਅ, ਭਗਵੰਤ ਮਾਨ ਹੋਰਾਂ ਦੇ ਨਾਲ ਮੁਲਾਕਾਤ ਕਿਵੇਂ ਹੁੰਦੀ ਹੈ? ਸੰਗਰੂਰ ਕਰਕੇ ਹੁੰਦੀ ਹੈ, ਆਰਟਿਸਟ ਕਰਕੇ ਹੁੰਦੀ ਹੈ?
ਆ ਮੁਲਾਕਾਤ ਜੀ ਮੇਰੀ ਕੋਈ ਪਹਿਲਾਂ ਜਾਣ ਪਛਾਣ ਨਹੀਂ ਸੀ ਹੁੰਦੀ ਬਹੁਤੀ ਜ਼ਿਆਦਾ। ਦੋ ਹਜ਼ਾਰ ਅੱਠ ਚੋਂ ਅਸੀਂ ਕਿਸੇ ਤਰੀਕੇ ਨਾਲ ਮਿਲੇ, ਹੁਣ ਮੈਂ ਉਹ ਬਾਹਲਾ ਜ਼ਿਕਰ ਤਾਂ ਨਹੀਂ ਕਰੂੰਗਾ ਉਸ ਤਰ੍ਹਾਂ ਦਾ ਹੈਗਾ।
ਹੂੰ
ਤੇ ਫਿਰ ਉਹ ਤੋਂ ਬਾਅਦ ਥੋੜ੍ਹੀ ਥੋੜ੍ਹੀ ਸਾਡੀ ਫੋਨ 'ਤੇ ਗੱਲ ਹੋਣੀ ਸ਼ੁਰੂ ਹੋਈ, ਫਿਰ ਇੱਕ ਥੋੜ੍ਹੇ ਜਿਹੇ ਮਿਲਣੇ ਸ਼ੁਰੂ ਹੋਏ, ਫਿਰ ਕਿਤੇ ਸ਼ੋਅ 'ਤੇ ਇਕੱਠੇ ਮਿਲ ਗਏ ਅਸੀਂ ਥੋੜ੍ਹੀ ਥੋੜ੍ਹੀ। ਫਿਰ ਇੱਕ ਫਿਲਮ ਆ ਗਈ, ਉੱਥੇ ਸਾਨੂੰ ਸੱਚੀ ਜ਼ਿਆਦਾ ਨੇੜੇ ਰਹਿਣ ਦਾ ਮੌਕਾ ਮਿਲ ਗਿਆ, ਤੇ ਉਹ ਫਿਲਮ ਵੀ ਹੋ ਕੇ ਨਿਕਲ ਗਈ।
ਹੂੰ
ਫਿਰ ਬਾਈ ਜੀ ਇਲੈਕਸ਼ਨ ਲੜਨ ਲੱਗ ਗਏ ਉੱਧਰ ਲਹਿਰੇ ਗਾਗੇ ਤੋਂ।
ਹਾਂਜੀ।
ਅਸੀਂ ਵੀ ਘਰੇ ਵਿਹਲੇ ਹੀ ਸੀ ਉਸ ਟਾਈਮ ਦੇ ਵਿੱਚ, ਕੰਮ ਕੁੰਮ ਮੈਨੂੰ ਕੋਈ ਹੈ ਨਹੀਂ ਸੀ।
ਹੂੰ
ਉਹ ਮੈਂ ਕਿਹਾ ਜੀ ਅਸੀਂ ਵੀ ਆਉਂਦੇ ਹਾਂ ਫਿਰ ਨਾਲ ਹੀ, ਹੈ ਨਾ, ਅਸੀਂ ਵੀ ਇਹਨਾਂ ਦੇ ਨਾਲ ਹੀ ਫਿਰ ਚੋਣ ਪ੍ਰਚਾਰ 'ਚ ਫਿਰ ਉੱਥੇ ਇਕੱਠਾ ਮਿਲਣ ਦਾ ਹੋਰ ਵੱਧ ਗਿਆ। ਫਿਰ ਬਾਈ ਜੀ ਨੇ ਜਦੋਂ ਐਮ ਪੀ ਦੀ ਇਲੈਕਸ਼ਨ ਲੜੀ, ਅਸੀਂ ਫੇਰ ਨਾਲ, ਫੇਰ ਇਹ ਜਿੱਤ ਗਏ, ਫੇਰ ਦੂਜੀ ਲੜੀ, ਫੇਰ ਅਸੀਂ ਨਾਲ।
ਹਾਂ ਹਾਂ
ਫਿਰ ਉੱਦਾਂ ਉਹ ਨੇੜਤਾ ਉਸ ਸਮੇਂ ਦੇ ਵਿੱਚ ਥੋੜ੍ਹੀ ਬੰਦੇ ਜਾਂਦੇ ਹੁੰਦੇ ਚੌਵੀ ਘੰਟੇ ਵੀ ਅਸੀਂ ਆ ਗਏ ਜੀ ਤੀਜੇ ਦਿਨ। ਉਹਨਾਂ ਦੇ ਚੋਂ ਮੈਂ ਮੇਰੇ ਖਿਆਲ ਦੇ ਵਿੱਚ ਬਾਬੇ ਦੀ ਕਿਰਪਾ ਨਾਲ ਨਾਲ ਹੁੰਦਾ ਬਾਬੇ ਬਾਈ ਜੀ ਦੇ, ਉਹ ਫਿਰ ਥੋੜ੍ਹੀ ਬਹੁਤੀ ਸਾਡੀ ਜਿਹੜੀ ਉਹ ਜਦੋਂ ਆਪਾਂ ਚੌਵੀ ਘੰਟੇ ਦਿਹਾੜੀ 'ਚ ਮਿਲਣਾ ਸ਼ੁਰੂ ਕਰ ਦਈਏ, ਉਹ ਨੇੜਤਾ ਤੁਹਾਡੀ ਵੱਧ ਜਾਂਦੀ ਹੈ, ਜੇ ਨਹੀਂ ਮਿਲੋਗੇ ਤਾਂ ਦੂਰੀਆਂ ਵੱਧ ਜਾਂਦੀਆਂ ਨੇ।
ਹਾਂ।
ਅਤੇ ਉਦੋਂ ਤੋਂ ਦੋ ਹਜ਼ਾਰ ਅੱਠ ਤੋਂ ਲੈ ਕੇ ਉਹ ਫਿਰ ਸਾਡੀ ਨੇੜੇ ਦੀ ਜਿਹੜੀ।
ਮੁੱਖ ਮੰਤਰੀ ਬਣਨ ਤੋਂ ਬਾਅਦ ਭਗਵੰਤ ਮਾਨ ਨੂੰ ਹਰਮਨ ਚੇਤੇ ਹੈ?
ਹਾਂ ਜੀ, ਜੇ ਫੋਨ ਤਜਰਬਾ ਤਾਂ ਇਹ ਆ ਵੀ ਅਸੀਂ ਖੈਰ ਬਾਬੇ ਦੀ ਕਿਰਪਾ ਨਾਲ ਇੱਧਰ ਆਪਣਾ ਕੰਮ ਕਲਾਕਾਰੀ ਵਾਲਾ ਬਹੁਤ ਠੀਕ ਆ, ਤੇ ਜੇ ਸਾਨੂੰ ਕੋਈ ਲੋੜ ਪੈਂਦੀ ਆ ਤਾਂ ਫੋਨ 'ਚ ਅੱਧੀ ਰਾਤ ਨੂੰ ਕਰ ਲਓ ਚਾਹੇ।
ਹਾਂ। ਅੱਛਾ, ਕੰਮ ਕੁਮ ਕਰ ਦਿੰਦੇ ਆ?
ਹਾਂ, ਕੰਮ ਵੀ ਕਰ ਦਿੰਦੇ ਆ ਜੀ ਜੇ ਚਾਹੇ ਨੂੰ। ਹੁਣ ਕੰਮ ਤਾਂ ਜੀ ਇਹ ਆ ਜੀ, ਕੰਮ ਹੋਏ ਆ ਇੰਨੇ ਗਏ, ਹੁਣ ਮੈਨੂੰ ਲੱਗਦਾ ਵੀ ਗਾਉਣਾ ਛੱਡ ਕੇ ਕਈ ਵਾਰ ਉਨੇ ਆਪਾਂ ਨਿਭਾ ਵੀ ਨਹੀਂ ਸਕਦੇ ਯਾਰੀਆਂ।
ਤੁਹਾਨੂੰ ਲੋਕ ਤੰਗ ਨਹੀਂ ਕਰਦੇ ਵੀ ਹਰਮਨ ਬੜਾ ਨੇੜੇ ਆ ਭਗਵੰਤ ਮਾਨ ਦੇ ਆ?
ਬਹੁਤ ਬਹੁਤ ਜ਼ਿਆਦਾ ਜੀ। ਤੁਸੀਂ ਯਕੀਨ ਮੰਨੋ ਵੀ ਫੋਨ ਦੇ ਉੱਤੇ ਹੁਣ ਗਾਉਣ ਗੂਣ ਵਾਲੇ ਤਾਂ ਮੈਨੂੰ ਫੋਨ ਨਹੀਂ ਆਉਂਦੇ, ਮੈਨੂੰ ਤਾਂ ਚੌਵੀ ਘੰਟੇ ਆਹੀ ਆਉਂਦੇ ਆ। ਤੇ ਮੈਂ ਇੱਕ ਦਿਨ ਮੁੰਡਿਆਂ ਨਾਲ ਵੀ ਗੱਲ ਕਰਦਾ ਸੀ, ਮੈਂ ਕਿਹਾ ਯਾਰ ਇਹ ਮੇਰੇ ਫਾਇਦੇ ਆ ਲਈ ਗੱਲ ਹੈ ਕਿ ਨੁਕਸਾਨ ਵਾਲੀ ਆ, ਵੀ ਆਪਣਾ ਫੀਲਡ ਤਾਂ ਗਾਉਣ ਦਾ, ਵੀ ਆਪਾਂ ਨੂੰ ਇੱਧਰ ਧਿਆਨ ਦੇਣਾ ਚਾਹੀਦਾ, ਵੀ ਆਪਾਂ ਤਾਂ ਹੁਣ ਐਂ ਲੱਭਦੇ ਫਿਰਦੇ ਵੀ ਐਸ ਐਸ ਪੀ ਕੌਣ ਕਿੱਥੇ ਆ। ਇਹ ਤਾਂ ਮੈਂ ਹੱਸਦਾ ਹੁੰਦਾ ਸੀ ਅੱਗੇ, ਜੇ ਮੈਨੂੰ ਕਹਿੰਦਾ ਕਰੋ ਕਿੱਥੇ ਆ ਵੀ ਮੁੰਡਿਆ, ਬਾਈ ਪਟਿਆਲਾ, ਅੱਛਾ ਉੱਥੇ ਆਪਣਾ ਐਸ ਐਸ ਪੀ ਲੱਗਾ ਹੋਇਆ ਫਲਾਣਾ ਸਿੰਘ, ਬਾਹਰਲਿਆਂ ਨੂੰ ਦੱਸਣ ਦੀ ਆਦਤ ਹੁੰਦੀ ਮੈਨੂੰ।
ਹਾਂ
ਉਹ ਮੈਂ ਹੱਸਿਆ ਕਰਾਂ, ਮੈਂ ਕਿਹਾ ਯਾਰ ਅਸੀਂ ਕੀ ਕਰਾਉਣਾ ਕਿਸੇ ਤੋਂ, ਬਾਬਾ ਲੋੜ ਹੀ ਨਾ ਪਾਵੇ।
ਹਾਂ, ਬਿਲਕੁਲ ਸਹੀ।
ਉਹ ਗੱਲਾਂ ਹੁਣ ਅਸੀਂ ਕਰਦੇ ਹਾਂ ਵੀ ਇੱਥੇ ਕੌਣ ਲੱਗ ਗਿਆ ਯਾਰ, ਤੁਹਾਨੂੰ ਆਹ ਕੰਮ ਪੈ ਗਿਆ, ਐਂ ਕਹਿ ਗਿਆ। ਮੈਂ ਕਿਹਾ ਆਪਾਂ ਕਿਹੜੀ ਕੰਮ 'ਚ। ਫਿਰ ਜੇ ਕੋਈ ਕੰਮ ਕਿਸੇ ਦਾ ਸਾਨੂੰ ਲੱਗਦਾ ਵੀ ਹੋਣ ਵਾਲਾ, ਫਿਰ ਅਸੀਂ ਬਾਈ ਜੀ ਨੂੰ ਰਿਕੁਐਸਟ ਕਰ ਦਿੰਦੇ ਹਾਂ, ਕਰਵਾ ਵੀ ਦਿੰਦੇ ਹਾਂ। ਪਰ ਜੇ ਰੂਟੀਨ ਦੇ ਵਿੱਚ ਆ, ਕਈ ਤਾਂ ਏਡੇ ਮਜ਼ਾਕ ਵਾਲੇ ਬੰਦੇ ਵੀ ਆ ਜਾਂਦੇ ਆ, ਵੀ ਰੁੱਸ ਵੀ ਜਾਂਦੇ ਆ ਬਾਈ ਜੀ। ਇੱਕ ਐਪਲੀਕੇਸ਼ਨ ਆਈ ਸਾਡੇ ਕੋਲ ਟੀਚਰ ਦੀ ਬਦਲੀ ਦੀ, ਤੁਸੀਂ ਸੁਣ ਕੇ ਹੈਰਾਨ ਹੋਵੋਗੇ।
ਹਾਂ ਹਾਂ, ਅੱਛਾ।
ਉਹ ਬੰਦਾ ਕਹਿੰਦਾ ਯਾਰ ਮੈਂ ਇੱਕੋ ਕੰਮ ਕਿਹਾ, ਮੈਂ ਕਿਹਾ ਚੱਲ ਮੈਂ ਕਰਦਾ ਟਰਾਈ ਵੀ ਮੈਨੂੰ ਭੇਜ। ਉਹ ਕੁੜੀ ਵੱਲੋਂ, ਟੀਚਰ ਵੱਲੋਂ ਲਿਖੀ, ਕਹਿੰਦੀ ਮੇਰਾ ਪਿੰਡ ਇੱਥੋਂ ਸਤਾਰਾਂ ਕਿਲੋਮੀਟਰ ਦੂਰ ਹੈ, ਆਉਣਾ ਜਾਣਾ ਇਹ ਸ਼ਹਿਰ ਤੋਂ ਚੌਂਤੀ ਕਿਲੋਮੀਟਰ ਦੂਰ ਬਣਦਾ। ਮੇਰੇ ਜੋ ਵਿੱਚ ਲਿਖਣਾ ਹੁੰਦਾ ਹੈ, ਫਾਦਰ ਢੱਲੇ ਫਲਾਣਾ ਤਲਾਣਾ, ਤੇ ਮੈਨੂੰ ਮੇਰੇ ਸ਼ਹਿਰ ਦੇ ਨੇੜੇ ਫਲਾਣਾ ਸਕੂਲ ਚਾਰ ਕਿਲੋਮੀਟਰ ਪੈਂਦਾ, ਆਉਣ ਜਾਣਾ ਅੱਠ ਕਿਲੋਮੀਟਰ ਬਣਦਾ।
ਹੂੰ
ਫਿਰ ਉੱਥੇ ਉਹ ਉਹ ਏਰੀਏ ਦੇ ਹੀ ਮੈਂ ਆ, ਉੱਥੇ ਮੇਰੀ ਸਿਸਟਰ ਆ ਉਹ ਪਿੰਡ। ਮੈਂ ਕਿਹਾ ਜੀ ਇਹ ਜਿਹੜੇ ਕਹਿੰਦੀ ਆ ਇਹ ਇਹ ਤਾਂ ਨੌ ਕਿਲੋਮੀਟਰ ਤੇ ਆ, ਨੌ ਦੂਣੀ ਅਠਾਰਾਂ ਬਣਦਾ ਅਪ ਡਾਊਨ।
ਹੂੰ
ਉਹ ਮੈਂ ਕਿਹਾ ਬਾਈ ਆਹ ਪੜ੍ਹੀ ਤਾਂ ਸੀ ਐਪਲੀਕੇਸ਼ਨ ਕਿਹੜੀ ਆ ਇਹ ਤੈਨੂੰ ਜਿਹੜੀ ਆਈ ਆ।
ਹਾਂ
ਮੈਂ ਕਿਹਾ ਜੇ ਮੈਂ ਕਿਤੇ ਮਿਨਿਸਟਰ ਹੁੰਦਾ ਐਜੂਕੇਸ਼ਨ ਦਾ, ਮੈਂ ਕਿਹਾ ਮੈਂ ਚੱਕ ਕੇ ਵੀਰੇ ਹੁਣ ਇਹਨੂੰ ਜ਼ਿਲ੍ਹਾ ਹੀ ਟਪਾ ਦੇਣਾ।
ਹਾਂ
ਸੱਚੀ ਗੱਲ ਆ, ਕਈ ਦਾ ਤਾਂ ਐਂ ਆਉਂਦਾ ਵੀ ਬਾਈ ਮੈਂ ਨਾਭਾ ਟੱਪ ਕੇ ਉਹੋ ਜਿਹੇ ਤੋਂ ਅਸੀਂ ਟਲਦੇ ਹਾਂ, ਮੈਂ ਬੰਦ ਕਰਕੇ ਫੋਨ ਪੰਜ ਸੱਚੀ ਦੱਸਾਂ ਲੋਕੇ ਜੀ ਰਹਿਣਾ।
ਹਾਂ
ਪਰ ਹਾਂ ਜਿੱਥੇ ਮੈਨੂੰ ਲੱਗੇ ਕਿਸੇ ਨਾਲ ਧੱਕਾ ਹੋ ਰਿਹਾ, ਕਈ ਆਪਸ ਵਿੱਚ ਵੀ ਨਹੀਂ ਇਹ ਹੋਣਾ ਚਾਹੀਦਾ, ਉਹ ਫਿਰ ਮੈਂ ਬਾਈ ਨੂੰ ਦੱਸ ਦਿੰਦਾ ਵੀ ਇਹ ਠੀਕ ਜਿਹਾ ਨਹੀਂ ਹੈਗਾ ਜੀ, ਇਹ ਤਾਂ ਕਰਨਾ ਪੈਣਾ, ਨੇੜੇ ਲਾ ਦਿਓ ਇਹਨੂੰ, ਜ਼ਰੂਰੀ ਨਹੀਂ ਕੋਈ ਚੰਗੇ ਥਾਵੇਂ ਲਾ ਦਿਓ, ਪਰ ਇਹ ਆਪਦੇ ਘਰ ਦੇ ਨੇੜੇ ਰਹੇ, ਇਹਦੀਆਂ ਇਹ ਮਜਬੂਰੀਆਂ ਨੇ, ਤੇ ਫਿਰ ਉਹ ਕਰ ਕਰ ਦਿੰਦੇ ਆ ਜੀ।
ਹੂੰ।